ਸੰਦੀਪ, ਮੰਮੀ ਦੀ ਗੱਲ ਵੀ ਠੀਕ ਵਾ। ਹੁਣ ਤੈਨੂੰ ਤੇ ਪਤਾ ਵਾ, ਲਵਲੀ ਇੰਨਾ ਪੜ੍ਹਿਆ ਲਿਖਿਆ ਨਹੀਂ ਹੈਗਾ, ਤੇ ਹਿਸਾਬ ਕਿਤਾਬ ਕਿਹਨੇ ਕਰਿਆ ਕਰਨਾ ਵਾ?
ਜੇ ਉਹ ਪੜਿਆ ਲਿਖਿਆ ਨਹੀਂ ਨਾ, ਉਹਨੂੰ ਵੱਧ ਪਤਾ ਵਾ।
ਉਹ ਮੈਨੂੰ ਪਤਾ ਕਿੰਨਾ ਕੁ ਪਤਾ ਵਾ।
ਇਹੋ ਜਿਹੇ ਬਥੇਰੇ ਤੇਜ਼ ਹੁੰਦੇ ਆ।
ਉਹ ਸੰਦੀਪ, ਉਹਦੇ ਕੋਲ ਨਹੀਂ ਆ ਚੱਲਣਾ, ਠੀਕ ਹੈ, ਘਰ ਦਾ ਗੁਜ਼ਾਰਾ। ਉਹਨੇ ਨਹੀਂ ਇਹ ਕਦੀ ਕੀਤੇ ਇਹੋ ਜਿਹੇ ਕੰਮ।
ਉਹਨੂੰ ਦੋ ਤਾਂ ਸਹੀ ਘਰ ਦਾ ਕੰਮ, ਵੇਖਿਓ ਸਹੀ ਕਿੰਨੀ ਛੇਤੀ ਕਰਦਾ ਉਹ।
ਉਹ ਯਾਰ, ਉਹੀ ਕੰਮ ਕਰ ਸਕਦਾ ਸਿਰਫ ਬਾਹਰ ਦੇ ਹੀ ਉਹ। ਜੇ ਕਹੇ ਨਾ ਕੋਈ ਹਿਸਾਬ ਰੱਖ ਲੇ, ਉਹ ਨਹੀਂ ਰੱਖ ਸਕਦਾ ਉਹ। ਤੇ ਨਾਲੇ ਮੇਰੀ ਗੱਲ ਸੁਣ, 20-25 ਹਜ਼ਾਰ ਰੁਪਇਆ ਥੋੜਾ ਨਹੀਂ ਹੁੰਦਾ। ਖੇਤੀਬਾੜੀ ਵੀ ਨਾਲ ਕਰਨੀ ਆ ਆਪਾਂ।
ਘੜੀ ਘੜੀ ਇਹੋ ਹੀ ਕਰੀ ਜਾਂਦਾ ਸੀ, ਮੈਂ ਭੈਣ ਦੇ ਪੈਸੇ ਦੇਣ ਵਾਲੇ ਆ। ਮੈਂ ਤੇ ਹਾਰ ਕੇ ਫਿਰ ਪਈ ਉਹਨੂੰ ਗਾੜੀਆਂ। ਮੈਂ ਕਿਹਾ ਵੀ ਭੈਣ ਦੇ ਪੈਸੇ ਤੈਨੂੰ ਬਹੁਤਾ ਫਿਕਰ ਆ, ਮੈਨੂੰ ਕੋਈ ਫਿਕਰ ਨਹੀਂਗਾ ਪੈਸਿਆਂ ਦਾ, ਉਹ ਤੁਹਾਡੇ ਕੋਲ ਮੰਗਣ ਡਈ ਆ।
ਮੰਮੀ ਆ ਤੇਰੀ, ਜੇ ਇੰਨੀ ਗੱਲ ਕਹਿਤੀ ਆ ਤੇ ਕਿਤੇ ਆਖਰ ਆ ਗਈ ਆ? ਤੂੰ ਨੀ ਕਹਿ ਲੈਂਦੀ ਉਹਨੂੰ?
ਕੋਈ ਗੱਲ ਨਹੀਂ, ਮੈਂ ਵੀ ਨਹੀਂ ਜਾਇਆ ਕਰਨਾ ਹੁਣ। ਨਹੀਂ, ਇਹਨੂੰ ਇੰਨਾ ਨਹੀਂ ਪਤਾ ਹੈਗਾ ਵੀ ਚੱਲ ਮੇਰੀ ਕੁੜੀ ਆ, ਲੋਕੀ ਧੀਆਂ ਨਾਲ ਕਿਤੇ ਕਿੰਨਾ ਕਰਦੇ ਆ।
ਪਰ ਉਦਾਂ ਨਾ ਮੈਂ ਤੇ ਮੰਮੀ ਦੀ ਗੱਲ ਨਾਲ ਸਹਿਮਤ ਆ ਵੀ ਜੇ ਦਲਜੀਤ ਨਾ ਜਾਵੇ ਤੇ ਚੰਗਾ ਵਾ। ਬਾਕੀ ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਡੇ ਨਾਲ ਵਾਂ। ਜਿੱਦਾਂ ਤੁਹਾਨੂੰ ਸਹੀ ਲੱਗਦਾ ਨਾ, ਤੁਸੀਂ ਕਰ ਲਓ।
ਸ਼ਰਾਬ ਪੀ ਲਈ ਆ? ਭਾਜੀ, ਇਹ ਤੇ ਮਸ਼ੀਨ ਦਾ ਪਤਾ ਕਰਨ ਗਏ ਸੀ। ਅੱਛਾ ਅੱਛਾ, ਮਸ਼ੀਨ ਤੇ ਹੀ ਆ।